ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਹੁਣਾਂ ਕੋਲੇ ਬਹੁਤ ਸੋਹਣੇ ਸੁਨੱਖੇ ਜਾਨਵਰ ਆਏ ਆ ਜੈਤੋ, ਤੇ ਤਹਿਸੀਲ ਵੀ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਬਾਈ ਜੀ। ਵਪਾਰ ਲਾਈਨ ਦਾ ਬਾਈ ਜੀ ਹੁਣਾਂ ਕੋਲੇ ਦਾ ਕੰਮ ਆ। ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਬਾਈ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ। ਬਾਈ ਜੀ, ਅੱਜ ਬਾਈ ਜੀ ਕੋਲੇ ਚਾਰ ਗੱਭਣਾਂ ਵਹਿੜਾਂ ਤੇ ਤਿੰਨ ਵੱਛੀਆਂ ਬਾਈ ਜੀ ਜਰਸੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਹੈ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਹੈ ਜੀ, ਬਾਜਾਖਾਨਾ ਰੋਡ ਤੇ ਘਰ ਹੈ।
ਠੀਕ ਹੈ ਜੀ। ਬਾਜਾਖਾਨਾ ਰੋਡ ਤੇ ਬਾਈ ਜੀ ਦਾ ਸੜਕ ਦੇ ਉੱਤੇ ਬੋਰਡ ਲੱਗਿਆ ਹੋਇਆ ਜੀ, ਬਰਾੜ ਡੇਅਰੀ ਫਾਰਮ ਦਾ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ, ਘਰੇ ਬਾਈ ਜੀ ਦੇ ਸਿੱਧੀ ਪਈ ਆਉਂਦੀ ਆ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ ਵਹਿੜ ਦੀ?
ਬਾਈ, ਦੂਜਾ ਸੂਆ ਸੂਣ ਵਾਲੀ ਜਰਸੀ ਹੈ ਪੰਜਾਬ ਵਾਲੀ।
ਹਾਂਜੀ।
ਪਹਿਲੇ ਸੂਏ 16-17 ਲੀਟਰ ਦੁੱਧ ਖੁੱਲ੍ਹਾ ਪਾਇਆ ਜੀ ਇਹਨੇ।
ਠੀਕ ਹੈ ਜੀ।
ਤੇ ਹੁਣ 8-10 ਦਿਨ ਬਾਕੀ ਹੈ ਬਾਈ ਇਹਦੇ।
ਠੀਕ ਹੈ ਜੀ।
ਠੰਡੀ ਸੀਲ ਪੂਰੀ ਹੈ ਜੀ।
ਤੇ ਸੀਮਨ ਸੂਮਨ ਦਾ ਪਤਾ ਬਾਈ ਜੀ ਕਿਹੜਾ ਭਰਵਾਇਆ?
ਨਹੀਂ, ਆਪਾਂ ਤਾਂ ਲੈਤੀ ਹੈ ਵੀਰੇ, ਕੋਈ ਪਤਾ ਨਹੀਂ ਹੈ।
ਲੈਤੀ ਹੈ ਜੀ। ਚਲੋ ਸੋਹਣੀ ਗੱਲ ਐ, ਐਵੇਂ ਗੱਪ ਝੂਠ ਮਾਰਨ ਦਾ ਕੀ ਫਾਇਦਾ ਜੀ। ਕਰੋ ਜੀ ਤੋਰ ਚਾਲ ਕਰਮ ਵਾਲੀ ਦੀ ਚੈੱਕ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਤੋਰਾ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ, ਲੇਵਾ ਲੂਵਾ ਸੋਹਣਾ ਬਾਈ ਜੀ।
ਥਣ ਥੁਣ ਬਹੁਤ ਚੰਗੇ ਆ ਜੀ।
ਵਲ ਢਿੱਲਾਂ ਲੇਵੇ ਦੀਆਂ ਚੰਗੀਆਂ ਪਈਆਂ, ਘੱਟੋ ਘੱਟ ਹਫਤਾ ਲੈ ਜੂਗੀ।
ਹਾਂਜੀ, ਠੰਡੀ ਬਹੁਤ ਆ ਬਾਈ ਜੀ ਕਰਮ ਵਾਲਾ।
ਸੀਲ ਠੰਡੀ ਬਹੁਤ ਆ। ਚਾਰ ਹੀ ਬਾਈ ਜੀ ਥਣ ਆ, ਹੱਥੀਂ ਚਵਾਈ ਵਾਲੇ, ਪੂਰੇ ਗੈਪ 'ਚ ਲੱਗੇ ਆ, ਕੋਈ ਫੋੜ ਨਹੀਂ, ਛਾਂਗ ਨਹੀਂ। ਜਰਸੀ ਵਹਿੜ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਸੂਆ ਬਾਈ ਜੀ ਦੂਜਾ ਹੀ ਹੈ ਨਾ ਇਹ?
ਹਾਂਜੀ।
ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਪਾ ਦੂੰ ਅੰਦਾਜ਼ਾ ਦੱਸਿਆ ਹੋਣਾ ਮਾਲਕਾਂ ਨੇ ਜੀ?
ਪਹਿਲੇ ਸੂਏ 16 ਲੀਟਰ ਦਿੱਤਾ ਬਾਈ ਇਹਨੇ ਪੂਰਾ।
ਪਹਿਲੇ 16 ਦਿੱਤਾ ਜੀ।
ਹਾਂਜੀ,
ਚਲੋ 16 ਦਾ ਪਾਊ ਪਾਊ ਜੀ ਐਤਕੀਂ ਵੀ ਕੋਈ।
ਆਰਾਮ ਨਾਲ 17-18 ਲੀਟਰ ਪਾਊਗੀ ਵੀਰੇ ਆਰਾਮ ਨਾਲ।
ਹਾਂਜੀ, 17 18 ਨਾ ਤਾਂ 16 ਤਾਂ ਬਾਈ ਜੀ ਖੁੱਲ੍ਹਾ ਪਾਉਣ ਦਾ ਵਹਿੜ ਦਾ ਹੱਕ ਹੈਗਾ। ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਫੇਸ ਕੁਆਲਿਟੀ ਦੀ ਸੋਹਣੀ ਆ ਤੇ ਰੰਗ ਬਦਾਮੀ ਕਲਰ ਦੀ ਆ, ਰੰਗ ਪੱਕਾ ਹੀ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ?
ਇਹਦਾ 65,000 ਰੁਪਏ ਮੁੱਲ ਹੈ, ਮਾਣ ਤਾਣ ਕਰਾਂਗੇ।
ਮਾਣ ਤਾਨ ਮੌਕੇ ਤੇ ਹੋ ਜਾਊਗਾ ਜੀ।
ਹਾਂਜੀ।
ਬਾਈ ਜੀ, 65,000 ਮੁੱਲ ਆ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਮਾਣ ਤਾਨ ਮੌਕੇ ਤੇ ਹੋ ਜਾਊਗਾ। ਪੰਜਾਬ ਵਾਲੀ ਜਰਸੀ ਆ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਇਹ ਬਾਈ ਜੀ ਦੂਜਾ ਨੰਬਰ ਜੀ।
ਇਹ ਵੀਰੇ HF ਵੈੜ ਆ, ਪੂਰੇ ਵੱਡੇ ਕੱਦ ਕਾਠ ਚ ਆ।
ਹਾਂਜੀ ਹਾਂਜੀ,
ਤੇ ਇਹਨੇ ਦੂਜੇ ਸੂਏ 20 ਲੀਟਰ ਦੁੱਧ ਪਾਇਆ ਵੀਰੇ, ਤੀਜਾ ਸੂਣਾ ਇਹਨੇ ਸਹੀ।
ਠੀਕ ਹੈ ਜੀ ਬਾਈ,
ਹਾਂ, ਆਪਾਂ ਨੂੰ ਦੂਜਾ ਨੇ ਕਹਿ ਕੇ ਬਈ ਤੀਜੇ ਸੂਏ ਸੂਗੀ, ਠੰਡੀ ਸੀ, ਥਣ ਥੁਣ ਵੀ ਚੈੱਕ ਕਰ ਸਕਦੇ ਹੋ, ਪੂਰਾ ਟੌਪ ਦਾ ਲੱਗਾ।
ਠੀਕ ਹੈ। ਸੀਲ ਠੰਡੀ ਬਾਈ ਜੀ ਇਹ ਵੀ ਬਹੁਤ ਆ। HF ਵੈੜ ਆ, ਦੂਜਾ ਸੂਆ ਸੂਣਾ ਨੇ, ਤੀਜਾ ਸੂਆ, ਤੀਜਾ ਸੂਆ ਸੂਣਾ ਬਾਈ ਜੀ।
ਤੀਜਾ।
ਤੋਰ ਚਾਲ ਕਰਮ ਵਾਲੀ ਦੀ ਇਹਦੀ ਵੀ ਚੈੱਕ ਕਰੋ, ਸੋਹਣੇ ਤੋਰੇ ਦੀ ਆ। ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਚਾਰ ਹੀ ਥਣ ਹੱਥੀਂ ਚਵਾਈ ਵਾਲੇ ਆ, ਪੂਰੇ ਗੈਪ ਚ ਆ, ਕੋਈ ਫੋੜ ਛਾਂਗ ਇਹਦੇ ਵੀ ਹੈ ਨੀ ਗੀ। ਸੋਹਣੀ ਵਹਿੜ ਆ ਬਾਈ ਜੀ, ਸੀਲ ਠੰਡੀ ਆ। ਬਾਈ ਜੀ ਹੁਣੀ ਵੈਸੇ ਹੀ ਮੈਦਾਨ ਦੇ ਵਿੱਚ ਹੀ, ਵਿਹੜੇ ਦੇ ਵਿੱਚ ਹੀ ਬਹਿ ਗਏ ਹੇਠਾਂ।
ਕੋਈ ਕਰਮ ਵਾਲੀ ਨੂੰ ਔਲੋ ਸੌਲੋ ਜਮਾ ਨਹੀਂ ਕਰਦੀ ਗੀ। ਚੰਗੀ ਵਹਿੜ ਆ, ਕਾਲੀ ਡੱਬੀ ਆ। ਕਿਸੇ ਵੀਰ ਦੇ ਪਸੰਦ ਆਵੇ, ਇਹਦੇ ਨੰਬਰ ਸਕਰੀਨ ਤੇ ਬਾਈ ਜੀ ਦਾ ਚੱਲੂਗਾ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਵਹਿੜ ਸੋਹਣੀ ਸੁਨੱਖੀ ਆ, ਦੁੱਧ ਬਾਈ ਜੀਆਂ ਦੇ 20 ਲੀਟਰ ਪਾਊਗੀ। ਕਿਸੇ ਵੀਰ ਦੇ ਪਸੰਦ ਆਵੇ। ਬਾਕੀ ਦੁੱਧ ਪੁੱਤ ਬਾਈ ਜੀ ਸੇਵਾ ਦੇ ਆ, ਹੋ ਸਕਦਾ ਕੋਈ ਵੱਧ ਵੀ ਲੈ ਲੇ, ਵੱਧ ਸੇਵਾ ਵਾਲਾ ਬਾਈ ਜੀ। ਇਹਨਾਂ ਵੀਰਾਂ ਦੀ ਸੇਵਾ ਬਹੁਤ ਆ, ਜਿਹੜੀਆਂ ਥੋੜੇ ਵਾਲੀਆਂ ਉਹਨਾਂ ਤੋਂ ਵੀ ਲੈ ਜਾਂਦੇ 20 ਬਾਈ। ਤੇ ਇਹਦਾ ਤਾਂ ਹੱਕ ਹੀ ਹੈਗਾ ਵਹਿੜ ਦਾ ਪਾਉਣ ਦਾ ਬਾਈ ਜੀ। ਚੰਗੀ ਆ ਵਹਿੜ, ਥਣ ਥੁਣ ਚੰਗਾ ਬਾਈ ਜੀ।
10 ਦਿਨ ਰਹਿੰਦੇ ਬਈ ਪੂਰੇ ਤਰੀਕ ਮੁਤਾਬਕ ਦੇ।
ਦਿਨ 10 ਰਹਿੰਦੇ ਆ।
ਗੂੰਦ ਹੀ ਮਾਰਦੀ ਹੈ ਤਾਂ ਮਤਲਬ ਚੇਪਾ ਵੇਖੋ ਐਂ ਕਿਹੜਾ ਕਿਹੜਾ।
ਲਓ ਬਾਈ, ਸੀਲ ਠੰਡੀ ਆ। ਬਾਈ ਜੀ ਹੁਣ ਚੀਪਾ ਵਿਖਾਈ ਜਾਂਦੇ, ਗੂੰਦ ਹੀ ਆਉਂਦੀ ਬਾਈ ਜੀ ਹਜੇ। ਦਿਨ ਲੈਣ ਦਾ ਹੱਕ ਆ, ਠੀਕ ਆ ਬਾਈ ਜੀ। ਤੇ ਬਾਈ ਜੀ, ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹਦਾ ਵੀ 65,000 ਰੁਪਏ ਮੁੱਲ ਬਈ।
65,000 ਰੁਪਏ ਮੁੱਲ ਆ। ਮੌਕੇ ਤੇ ਮਾਣ ਤਾਨ ਹੋ ਜੂ ਜੀ।
ਜਿੱਦੇ ਸੂਣ ਵਾਲੀ ਹੋਈ ਜੀ, ਸੂ ਪਈ, ਉਹਦੇ ਤਾਂ 65 ਤੋਂ ਹੀ ਬਾਹਰ ਲੈ ਕੇ ਆਣੀ, ਆਪਾਂ ਉਹ ਜਿਹਾ ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ ਜੀ। ਚਲੋ ਵਹਿੜਾਂ ਬਾਈ ਜੀ ਹਫਤੇ ਹਫਤੇ ਦੀਆਂ ਕੱਚੀਆਂ ਬਾਈ ਜੀ ਦੇ ਮਾਣ ਤਾਨ ਕਰ ਦਿਆਂਗੇ। ਤੇ ਤੀਜਾ ਨੰਬਰ ਜੀ।
ਇਹ ਚਾਰ ਦੰਦ ਵੱਛੀ ਆ ਬਈ, ਪਲੂਣ ਸੂਣ ਵਾਲੀ ਆ।
ਹਾਂਜੀ।
ਤੇ ਕਰਮ ਵਾਲੀ ਬਰਫ ਵਾਂਗੂ ਠੰਡੀ ਆ ਬਈ, ਜਿਵੇਂ ਮਰਜ਼ੀ ਹੱਥ
ਸੀਲ ਠੰਡੀ ਆ, ਦੂਜੇ ਨਾਲ ਵਰਗੀ ਇਹ ਆ ਬਾਈ ਜੀ। ਸੀਲ ਠੰਡੀ ਆ ਬਾਈ ਜੀ।
ਇਹ ਪਹਿਲੇ ਸੂਏ ਵੀਰੇ 16-17 ਲੀਟਰ ਦੁੱਧ ਪਾ ਦੇਣਾ, ਜਿਵੇਂ ਮਰਜ਼ੀ।
ਪਾ ਦੂਗੀ ਬਾਈ ਜੀ, ਹੱਕ ਵੀ ਹੈਗਾ। ਥਣ ਇਹਦੇ ਵੀ ਬਾਈ ਜੀ ਸੋਹਣੇ ਆ, ਚਾਰ ਹੀ ਆ, ਹੱਥੀਂ ਚੁਆਈ ਵਾਲੇ, ਪੂਰੇ ਗੈਪ ਚ ਲੱਗੇ ਆ। ਕਾਲੀ ਕ੍ਰਾਸ ਵਹਿੜ ਆ ਵੀਰੇ।
ਕਿਸੇ ਵੀਰੇ ਮੱਥਾ ਮੁੱਥਾ ਡੂੰਘਾ।
ਹਾਂਜੀ ਹਾਂਜੀ, ਫੇਸ ਕੁਆਲਿਟੀ ਬਾਈ ਜੀ ਸੋਹਣੀ ਆ, ਮੱਥਾ ਤਾਂ ਜਰਸੀਆਂ ਵਰਗਾ ਹੀ ਆ, ਬੋਦੀ ਵਾਲੀ ਵਹਿੜ ਆ। ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਤੋਰਾ ਤਾਰਾ ਕਰਮ ਵਾਲੀ ਦਾ ਚੈੱਕ ਕਰੋ, ਚਾਰ ਹੀ ਥਣ ਹੱਥੀਂ ਚੁਆਈ ਵਾਲੇ, ਪੂਰੇ ਗੈਪ ਚ ਲੱਗੇ, ਕੱਦ ਕਾਠ ਵਾਲੀ ਵਹਿੜ ਆ, ਸੋਹਣੀ ਸੁਨੱਖੀ ਆ। ਲੈ ਚਲੋ ਬਾਈ ਜੀ। ਜਿਹੜੇ ਦਿਨ ਬਾਈ ਜੀ ਕਰਮ ਵਾਲੀ ਨੇ ਤਿਆਰੀ ਬੰਨ੍ਹ ਲਈ, ਹਫਤਾ 10 ਦਿਨ, 10 ਕੁ ਦਿਨ ਲੈਣ ਦਾ ਹੱਕ ਹੈਗਾ ਬਾਈ ਜੀ ਇਹਦਾ ਤਾਂ, ਹਨਾ?
ਹਾਂ ਹਾਂ, 10 ਦਿਨ ਲੈ ਜੀ।
ਹਾਂਜੀ। 16 ਹੋਈ ਹੈ ਜੀ। 16 ਹੋਈ ਆ, ਲੈ ਜੂਗੀ 10 ਦਿਨ, 25-26 ਤਰੀਕ ਨੂੰ ਦਿਨ ਪੂਰੇ ਬਾਈ ਜੀ ਦਾ ਦੱਸੇ ਆ।
ਪੂਰਾ ਵੱਡਾ ਕੱਦ ਕਾਠ ਆ ਵੀਰੇ।
ਕੱਦ ਕਾਠ ਵਾਲੀ ਵਹਿੜ ਆ।
ਵਹਿੜ ਆ, ਠੰਡੀ ਬਹੁਤ।
ਥਣ ਲੇਵੇ ਦੀ ਸਾਫ ਆ। ਵੱਡੀ ਗੱਲ ਤਾਂ ਬਾਈ ਜੀ ਸੀਲ ਠੰਡੀ ਵਹਿੜ ਬਹੁਤ ਆ। ਨਹੀਂ ਪਹਿਲਾਂ ਹਾਂਜੀ ਹਾਂਜੀ, ਦੁੱਧ ਵੀ ਸੰਘਣਾ ਹੁੰਦਾ ਨਾ, ਮੱਝਾਂ ਵਰਗਾ ਹੀ ਹੁੰਦਾ।
ਬਾਕੀ ਵਹਿੜ ਦੀ ਬਈ ਦੁੱਧ ਦੀ ਮਾੜੀ ਨਿਕਲਦੀ।
ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਇਹਦਾ 55,000 ਰੁਪਏ ਮੁੱਲ।
55,000 ਰੁਪਈਆ ਬਾਈ ਜੀ, ਮੌਕੇ ਤੇ ਹੋ ਜੂ ਮਾਣ ਤਾਨ ਜੀ? ਠੀਕ ਹੈ ਬਾਈ ਜੀ, ਮੌਕੇ ਤੇ ਮਾਣ ਤਾਨ ਹੋ ਜੂਗਾ ਬਾਈ ਜੀ। ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ, ਵਹਿੜ ਸੋਹਣੀ ਆ। ਤੇ ਚੌਥਾ ਨੰਬਰ ਜੀ।
ਇਹ ਵੀਰੇ ਦੂਜਾ ਸੂਆ ਸੂਣ ਵਾਲੀ ਕਾਲੀ ਅਮਰੀਕਨ ਵੱਛੀ ਆ।
ਹਾਂਜੀ।
ਕਰਮ ਵਾਲੀ ਠੰਡੀ ਵੀ ਬਹੁਤ ਆ ਜੀ।
ਹਾਂ, ਠੰਡੀ ਠੁੰਡੀ ਕਰਮ ਵਾਲੀ ਇਹ ਵੀ ਬਹੁਤ ਆ ਜੀ, ਸੀਲ ਠੰਡੀ ਆ। ਹਾਂਜੀ।
ਐਂ ਥਣ ਖਿਚਾ ਲੈਣੇ ਜਿਹੜੇ।
ਲਓ ਬਾਈ ਜੀ, ਵੈਸੇ ਹੀ ਬਾਈ ਜੀ ਹੁਣਾਂ ਨੇ ਕੋਈ ਨਿਆਣਾ ਨਹੀਂ ਪਾਇਆ, ਕੋਈ ਚਾੜ ਧੂੜਾ ਨਹੀਂ ਪਾਇਆ, ਵੈਸੇ ਹੀ ਇਹਦੇ ਵਿਚਾਰੀ ਦੇ ਥੱਲੇ ਬਹਿ ਗਏ ਆ। ਵੱਡੀ ਬਿਹਤਰ ਗੱਲ ਤਾਂ ਪਸ਼ੂ ਸੀਲ ਹੋਵੇ ਜੀ, ਤੇ ਦੁੱਧ ਤਾਂ ਅਗਲੇ ਨੇ ਲੈ ਹੀ ਲੈਣਾ ਹੁੰਦਾ ਜੀ। ਜਿਹੜਾ ਅੜਬ ਪਸ਼ੂ ਆ, ਉਹਦੀ ਆਪਾਂ ਸੇਵਾ ਕਰਕੇ ਵੀ ਕੀ ਕਰਾਂਗੇ ਤੇ ਦੁੱਧ ਵੀ ਬਾਹਲੇ ਨੂੰ ਕੀ ਕਰਾਂਗੇ ਜੀ। ਮੇਨ ਗੱਲ ਤਾਂ ਸੀਲ ਪਸ਼ੂ ਲਓ ਬਾਈ ਜੀ, ਸੀਲ ਤੋਂ ਦੁੱਧ ਆਪਾਂ ਪਾਈਆ ਸੇਰ ਫੀਡ ਆਪਾਂ ਵੱਧ ਪਾ ਲਾਂਗੇ, ਦਾਣਾ ਤਾਂ ਆਪਾਂ ਵੱਧ ਪਾ ਲਾਂਗੇ, ਲੈ ਲਾਂਗੇ। ਤੋਰਾ ਚਾਲ ਚੈੱਕ ਕਰੋ ਜੀ, ਇਹਦੀ ਵੀ ਸੋਹਣੇ ਤੋਰੇ ਦੀ ਆ ਬਾਈ ਜੀ, ਚਾਰ ਹੀ ਥਣ ਆ ਇਹਦੇ ਵੀ, ਫੇਸ ਕੁਆਲਿਟੀ ਸੋਹਣੀ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ ਬਾਈ ਜੀ। ਹੋਰ ਛਾਂਗ ਇਹਦੇ ਵੀ ਕੋਈ ਹੈ ਨਹੀਂ ਗੀ, ਦਿਨ ਇਹ ਵੀ ਹਫਤਾ ਦਾ ਖੁੱਲ੍ਹਾ ਲੈ ਜਾਊ ਬਾਈ।
ਹਾਂਜੀ ਹਾਂਜੀ।
ਹਾਂਜੀ, ਹਫ਼ਤਾ ਇਹਨੇ ਵੀ ਲੈ ਜਾਣਾ ਜੀ। ਕਿਸੇ ਬਾਈ ਦੇ ਪਸੰਦ ਆਵੇ, ਬਾਈ ਜੀ ਹੋਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਚੰਗੀਆਂ ਵਹਿੜਾਂ ਬਾਈ ਜੀ, ਚਾਰੇ ਵਹਿੜਾਂ ਦੁੱਧ ਵਾਲੀਆਂ, ਗਰਮੀ ਰਹਿਤ ਵਹਿੜਾਂ। ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹਦਾ 50,000 ਰੁਪਏ ਮੁੱਲ ਬਾਈ।
50,000 ਰੁਪਈਆ ਮੁੱਲ। ਉਹਦਾ ਮਾਣ ਤਾਣ ਹੋ ਜੂ ਮੌਕੇ ਤੇ। ਮੁੱਲ ਬਾਈ ਜੀ ਜਾਇਜ਼ ਆ ਬਿਲਕੁਲ। ਬਾਕੀ ਬਾਈ ਜੀਆਂ ਦੇ ਮਾਣ ਤਾਣ ਵੀ ਹੋ ਜੂਗਾ। ਤੇ ਵੱਛੀ ਦਾ ਜੀ ਪੰਜਵਾਂ ਨੰਬਰ ਜੀ।
ਵੱਛੀ ਵੇਖ ਲਓ ਬਾਈ, ਫੇਸ ਕੁਆਲਿਟੀ ਦੀ ਬਹੁਤ ਚੰਗੀ ਵੱਛੀ ਹੈ, ਪਿੰਡੋਂ ਹੀ ਲਈ ਆ।
ਹਾਂਜੀ।
ਪੰਜਾਬ ਵਾਲੀ ਜਰਸੀ ਵੱਛੀ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ।
ਤੇ ਟੌਪ ਕੁਆਲਿਟੀ ਦੀ, 16,000 ਮੁੱਲ ਇਹਦਾ। ਹਾਂ, 9 ਮਹੀਨੇ ਉਮਰ ਆ, ਖੀਰੀ ਆ ਜੀ, ਕੱਚੀ ਖੀਰੀ।
16,000 ਰੁਪਈਆ। ਪਿੰਡ ਚੋਂ ਆਪਣੇ ਚੋਂ ਲਈ ਹੈ ਜੀ?
ਹਾਂਜੀ, ਹਾਂਜੀ।
ਫੇਰ ਤਾਂ ਤਸੱਲੀ ਪੂਰੀ ਆ ਜੀ ਇਹਦੀ ਤਾਂ।
ਹਾਂਜੀ, ਪੂਰੀ ਤਸੱਲੀ ਜੀ।
ਚੰਗੀ ਗਾਂ ਦੀ, ਕਿੰਨਾ ਕੁ ਦੁੱਧ ਪਾ ਦਿੰਦੀ ਗਾਂ ਇਹਦੀ ਮਾਂ?
ਉਹਦੇ ਥੱਲੇ 22 ਲੀਟਰ ਸੀ ਵੀਰੇ।
ਠੀਕ ਹੈ ਜੀ। ਬਾਈ ਜੀ, 22 ਲੀਟਰ ਵਾਲੀ ਗਾਂ ਦੀ ਵੱਛੀ ਆ, ਬਾਈ ਜੀ ਦਾ ਪਿੰਡ ਚੋਂ ਹੀ ਲਈ ਆ। ਕਿਸੇ ਵੀਰ ਦੇ ਪਸੰਦ ਆਵੇ, ਜਰਸੀ ਆ ਪੰਜਾਬ ਵਾਲੀ ਬਾਈ ਜੀ, ਸੋਹਣੀ ਵੱਛੀ ਆ ਬਾਈ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਕਰ ਲਿਓ। ਚੰਗੀ ਆ ਵੱਛੀ ਬਾਈ ਜੀ। ਥਣ ਇਹਦੇ ਵੀ ਚਾਰ ਹੀ ਆ?
ਚਾਰ ਹੀ, ਬਹੁਤ ਸੋਹਣਾ ਝੋਲ ਬਣਾਉਂਦੀ।
ਠੀਕ ਆ ਬਾਈ ਜੀ। ਆ ਬਾਈ ਜੀ, ਥਣ ਨੇੜੇ ਤੋਂ ਤੁਹਾਨੂੰ ਚੈੱਕ ਕਰਾਉਣੇ ਆ, ਰੁਕ ਜਾਣ ਦਿਓ। ਚਾਰ ਹੀ ਥਣ ਇਹਦੇ ਵੀ ਕਰਮਾਂ ਵਾਲੀ ਦੇ। ਲਓ ਬਾਈ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ, ਥਣ ਸੋਹਣਾ ਬਾਈ ਜੀ। ਝੋਲੀ ਦੀ ਢਿੱਲ ਢੁੱਲ ਹੁਣੇ ਬਹੁਤ ਆ, ਉਮਰ 9 ਮਹੀਨੇ ਆ ਸਾਰੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਸੋਹਣੀ ਸੁਨੱਖੀ ਵੱਛੀ ਹੈ। ਪੰਜ, ਛੇ, ਇਹਦਾ ਛੇਵਾਂ ਨੰਬਰ ਜੀ। ਇਹਦਾ ਮੁੱਲ ਕੀ ਜੀ
ਸੱਚ? 16,000 ਰੁਪਏ ਮੁੱਲ ਹੈ, ਮਾਣ ਤਾਣ ਕਰਦਾ।
16,000 ਰੁਪਈਆ ਮੁੱਲ ਆ ਜੀ, ਮੌਕੇ ਤੇ ਮਾਣ ਤਾਣ ਬਾਈ ਜੀ ਹੋਣਾਂ ਨਾਲ ਸੰਪਰਕ ਕਰਿਓ, ਜ਼ਰੂਰ ਕਰਨਗੇ। ਤੇ ਇਹਦਾ ਜੀ ਛੇਵਾਂ ਨੰਬਰ ਜੀ।
ਦੋਨੇ ਬੱਚੇ ਜਰਸੀ ਇਕੱਠੇ ਆ, 17,000 ਮੁੱਲ ਆ ਜੀ ਦੋਨਾਂ ਦਾ।
ਦੋਨੇ ਜਰਸੀ ਬੱਚੇ ਜੀ।
ਆਹ ਕਾਫੀ ਕਲਰ ਚ ਆ ਜੀ।
ਹਾਂ ਜੀ, ਕਾਫੀ ਕਲਰ ਤੇ ਬਦਾਮੀ ਕਲਰ।
ਬੋਦੀ ਵਾਲੀਆਂ ਵੱਛੀਆਂ।
ਕਿਸੇ ਵੀਰ ਦੇ ਪਸੰਦ ਆਉਂਦੇ ਜਾਨਵਰ, ਬਾਈ ਜੀ ਹੋਣਾਂ ਨਾਲ ਸੰਪਰਕ ਕਰ ਲਿਓ। ਇਹਨਾਂ ਦਾ ਦੋਨਾਂ ਦਾ ਮੁੱਲ ਕੀ ਦੱਸਿਆ ਜੀ?
17,000 ਰੁਪਏ ਦੋਨਾਂ।
17,000 ਰੁਪਈਆ ਦੋਨਾਂ ਦਾ ਮੁੱਲ ਆ ਜੀ। ਵੱਛੀਆਂ ਸੋਹਣੀਆਂ ਸੁਨੱਖੀਆਂ, ਜੇ ਬੱਚੇ ਕਿਸੇ ਵੀਰ ਦੇ ਪਸੰਦ ਆਉਂਦੇ ਆ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਸੋਹਣੇ ਸੁਨੱਖੇ ਆ। ਥਣ ਥੁਣ ਚਾਰ ਚਾਰ ਹੀ ਆ?
ਚਾਰ ਚਾਰ ਹੀ ਬਾਈ।
ਚਾਰ ਹੀ ਥਣ ਇਹਦੇ ਆ ਬਾਈ ਜੀ, ਚਾਰ ਹੀ ਇਹਦੇ ਆ। ਕੋਈ ਫੋੜ ਨਹੀਂ, ਛਾਂਗ ਨਹੀਂ। ਕਿਸੇ ਵੀਰ ਦੇ ਪਸੰਦ ਆਵੇ ਕੋਈ ਵੀ ਜਾਨਵਰ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਵੱਛੀਆਂ ਸੋਹਣਾ ਜੀ, ਕੌਫੀ ਕਲਰ ਦੀ, ਪੂਰਾ ਫੇਸ ਸੋਹਣਾ ਜੀ, ਇੱਕ ਬਦਾਮੀ ਕਲਰ ਦੀ ਜੀ। ਤੇ ਬਾਈ ਜੀ, ਪਿੰਡ ਬਾਈ ਜੀ ਦਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਹੀ ਹੈ ਜੀ। ਠੀਕ ਆ ਬਾਈ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
97818 15150 ਜੀ।
ਠੀਕ ਹੈ ਜੀ, ਇੱਕ ਵਾਰੀ ਫਿਰ ਦੱਸ ਦਿਓ ਜੀ।
97818 ਜੀ, 15150।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੂਗਾ। ਤੇ ਜੇ ਬਾਈ ਜੀ ਵੀਡੀਓ ਸੋਹਣੀ ਲੱਗੇ, ਅੱਗੇ ਸ਼ੇਅਰ ਤੇ ਲਾਈਕ ਕਰ ਦਿਓ ਬਾਈ ਜੀ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।